ਲੁਧਿਆਣਾ ਦੇ ਵਿੱਚ 100 ਇਲੈਕਟ੍ਰਿਕ ਬੱਸਾਂ ਲੈ ਕੇ ਆਉਣ ਦੀ ਤਿਆਰੀ ਹੋ ਚੁੱਕੀ ਹੈ। ਸੈਂਟਰਲ ਸਕੀਮ ਦੇ ਤਹਿਤ 100 ਇਲੈਕਟ੍ਰਿਕ ਬੱਸਾਂ ਲੁਧਿਆਣਾ ਦੇ ਵਿੱਚ ਲਿਆਂਦੀਆਂ ਜਾ ਰਹੀਆਂ ਨੇ ਤੇ ਇਹਨਾਂ ਨੂੰ ਛੇਤੀ ਚਾਲੂ ਕੀਤਾ ਜਾਵੇਗਾ। ਇਸ ਦੇ ਲਈ ਦੋ ਡਿਪੋ ਜਿਹੜੇ ਉਹ ਲੁਧਿਆਣੇ ਦੇ ਵਿੱਚ ਬਣਾਏ ਜਾ ਰਹੇ ਨੇ। ਇੱਕ ਹੰਬੜਾ ਰੋਡ ਦੇ ਉੱਪਰ ਲਗਭਗ 1 ਕਿੱਲੇ ਦਾ ਜਿਹੜਾ ਡਿਪੋ ਹੈ ਉਹ ਬਣੇਗਾ, ਜਿੱਥੇ 30 ਬੱਸਾਂ ਠਹਿਰਨਗੀਆਂ ਤੇ ਉਹਨਾਂ ਦਾ ਸਟੇਸ਼ਨ ਹੋਵੇਗਾ। ਇਸ ਤੋਂ ਇਲਾਵਾ ਇੱਕ ਘੇਰੂ ਰੋਡ ਦੇ ਉੱਪਰ ਲਗਭਗ 3.5 ਏਕੜ ਦਾ ਡਿਪੋ ਹੋਵੇਗਾ, ਜਿੱਥੇ ਬਾਕੀ ਦੀਆਂ 70 ਬੱਸਾਂ ਦਾ ਰੱਖ ਰਖਾਵ ਕੀਤਾ ਜਾਵੇਗਾ। ਤੁਹਾਨੂੰ ਇਹ ਦੱਸ ਦਈਏ, ਇਹ ਜਿਹੜੀਆਂ ਬੱਸਾਂ ਨੇ 9 ਮੀਟਰ ਲੰਮੀਆਂ ਹੋਣਗੀਆਂ। ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਨੇ ਰਿਕੁਐਸਟ ਕੀਤੀ ਹੈ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਵੱਡੀਆਂ ਬੱਸਾਂ ਨਾ ਦਿੱਤੀਆਂ ਜਾਣ, ਥੋੜੇ ਛੋਟੇ ਸਾਈਜ਼ ਦੀ ਬੱਸਾਂ ਦਿੱਤੀਆਂ ਜਾਣ, ਤਾਂ ਕਿ ਲੁਧਿਆਣੇ ਦੇ ਵਿੱਚ ਜਿਹੜੇ ਟ੍ਰੈਫਿਕ ਦੇ ਬੋਟਲਨੈਕਸ ਹੈਗੇ ਨੇ, ਜਿੱਥੇ ਬਹੁਤ ਭੀੜਾ ਟ੍ਰੈਫਿਕ ਹੁੰਦਾ ਹੈ, ਉੱਥੇ ਵੀ ਬੱਸਾਂ ਚੱਲ ਸਕਣ, ਨਾ ਕਿ ਸਿਰਫ ਮੇਨ ਰੋਡ ਦੇ ਉੱਪਰ ਹੀ। ਤੇ ਇਹ ਜਿਹੜੀ ਸਕੀਮ ਹੈ ਕੇਂਦਰ ਸਰਕਾਰ ਦੁਆਰਾ, ਪ੍ਰਧਾਨ ਮੰਤਰੀ ਮੋਦੀ ਦੁਆਰਾ ਜਿਹੜਾ ਪਿਛਲੇ ਵਰੇ 16 ਅਗਸਤ ਨੂੰ ਪੀਐਮ ਈ ਬੱਸ ਸੇਵਾ ਜਿਹੜੀ ਚਾਲੂ ਕੀਤੀ ਗਈ ਸੀ, ਜੋ ਕਿ 51 ਸ਼ਹਿਰਾਂ ਦੇ ਵਿੱਚ ਪੂਰੇ ਹਿੰਦੁਸਤਾਨ ਦੇ ਵਿੱਚ ਚੱਲਣੀ ਹੈ, ਉਸ ਦੇ ਤਹਿਤ ਇਹ ਬੱਸਾਂ ਨੇ ਜਿਹੜੀਆਂ ਦਿੱਤੀਆਂ ਜਾਣਗੀਆਂ ਤੇ ਇਹਨਾਂ ਨੂੰ PPP model, private public partnership ਦੇ ਨਾਲ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈ ਤੇ ਇਸ ਨੂੰ 10 ਸਾਲ ਦੇ ਲਈ ਇਦਾਂ ਹੀ ਆਪਰੇਟ ਕੀਤਾ ਜਾਵੇਗਾ ਜਾਂ 2037 ਤੱਕ। ਤੇ ਤੁਹਾਨੂੰ ਇਹ ਦੱਸ ਦਈਏ, ਲੁਧਿਆਣੇ ਦੇ ਵਿੱਚ ਜਿਹੜਾ ਪਬਲਿਕ ਟਰਾਂਸਪੋਰਟ ਦੇ ਨਾਂ ਤੇ ਜਿਹੜੀ ਇਹ ਬੱਸਾਂ ਚੱਲ ਰਹੀਆਂ ਸਨ, ਉਹ ਪ੍ਰਾਪਤ ਨਹੀਂ ਹੈਗੀਆਂ। ਹੁਣ ਇਲੈਕਟ੍ਰਿਕ ਬੱਸਾਂ ਦੇ ਆਉਣ ਦੇ ਨਾਲ, ਜੋ ਕਿ 100 ਬੱਸਾਂ ਆ ਰਹੀਆਂ ਨੇ, ਉਹਦੇ ਨਾਲ ਕੁਝ ਰਾਹਤ ਪਬਲਿਕ ਟਰਾਂਸਪੋਰਟ ਦੀ ਲੁਧਿਆਣੇ ਨੂੰ ਮਿਲ ਸਕਦੀ ਹੈ। ਤੇ ਲੁਧਿਆਣੇ ਦੀ ਜਿਹੜੀ ਆਬਾਦੀ ਹੈ ਪਹਿਲਾਂ ਨਾਲੋਂ ਕਾਫੀ ਵੱਧ ਹੋ ਚੁੱਕੀ ਹੈ। ਲੁਧਿਆਣੇ ਦੀ ਆਬਾਦੀ ਲਗਭਗ 40 ਲੱਖ ਲੋਕੀ ਆਖ ਰਹੇ ਨੇ। ਸੋ ਇਸ ਕਰਕੇ ਪਬਲਿਕ ਟਰਾਂਸਪੋਰਟ ਦੇ ਨਾਂ ਤੇ ਇੱਥੇ ਆਟੋ ਰਿਕਸ਼ਾਜ਼ ਜਾਂ ਜਿਹੜੀ ਬੱਸ ਸਰਵਿਸ ਚੱਲਦੀ ਹੈ, ਵੱਡੀਆਂ ਬੱਸਾਂ ਚੱਲਦੀਆਂ ਨੇ, ਉਹ ਬਹੁਤ ਜ਼ਿਆਦਾ ਪ੍ਰਾਪਤ ਨਹੀਂ ਹੈਗੀਆਂ। ਤੇ ਕੁਝ ਦਾ ਕੰਟਰੈਕਟ ਵੀ ਜਿਹੜਾ ਹੈ ਪਿੱਛੇ ਆਪਾਂ ਸੁਣਿਆ ਸੀ ਕਿ ਮੁੱਕ ਗਿਆ ਏ। ਤੇ ਇਸੇ ਕਰਕੇ ਹੁਣ ਇਲੈਕਟ੍ਰਿਕ ਬੱਸਾਂ ਨੇ ਜਿਹੜੀਆਂ, ਉਹ ਇੱਕ ਤਾਂ ਪ੍ਰਦੂਸ਼ਣ ਨਹੀਂ ਫੈਲਾਉਂਦੀਆਂ ਤੇ ਨਾਲ ਦੇ ਨਾਲ ਇਹ ਥੋੜੇ ਸਾਈਜ਼ ਦੇ ਵਿੱਚ ਛੋਟੀਆਂ ਹੋਣ ਕਰਕੇ ਉਹਨਾਂ ਤੰਗ ਸੜਕਾਂ ਤੋਂ ਵੀ ਨਿਕਲ ਪਾਣਗੀਆਂ ਜਿੱਥੇ ਵੱਡੀਆਂ ਬੱਸਾਂ ਨਹੀਂ ਜਾ ਪਾਉਂਦੀਆਂ। ਸੋ ਲੁਧਿਆਣੇ ਨੂੰ ਇਦਾਂ ਦੇ ਇੱਕ ਸਿਸਟਮ ਦੀ ਜਿਹੜੀ ਲੋੜ ਸੀ ਤੇ ਉਮੀਦ ਕਰਦੇ ਆ ਇਹਨਾਂ 100 ਬੱਸਾਂ ਦੇ ਚੱਲਣ ਦੇ ਨਾਲ ਲੁਧਿਆਣਾ ਦਾ ਜਿਹੜਾ ਟ੍ਰੈਫਿਕ ਹੈ ਕੁਝ ਸੁਚਾਰੂ ਢੰਗ ਨਾਲ ਚੱਲ ਸਕੇਗਾ। ਹਾਲਾਂਕਿ ਲੁਧਿਆਣਾ ਵਰਗੇ ਵੱਡੇ ਸ਼ਹਿਰ ਵਾਸਤੇ 100 ਬੱਸਾਂ ਕਾਫੀ ਘੱਟ ਨੇ, ਲੇਕਿਨ ਇੱਕ ਵਾਰੀ 100 ਬੱਸਾਂ ਜਦੋਂ ਸੁਚਾਰੂ ਢੰਗ ਨਾਲ ਚੱਲ ਪੈਣਗੀਆਂ, ਹੋ ਸਕਦਾ ਹੈ ਅੱਗੇ ਹੋਰ ਬੱਸਾਂ ਵੀ ਲਿਆਂਦੀਆਂ ਜਾ ਸਕਣ। ਕੁਝ ਮਾਹਰ ਕਹਿੰਦੇ ਸੀ ਲੁਧਿਆਣੇ ਨੂੰ ਮੈਟਰੋ ਦੀ ਲੋੜ ਹੈ, ਪਰ ਜ਼ਿਆਦਾਤਰ ਲੋਕਾਂ ਦਾ ਇਹ ਆਖਣਾ ਹੈ ਲੁਧਿਆਣਾ ਜੇ ਮੈਟਰੋ ਲਿਆਂਦੀ ਜਾਂਦੀ ਹੈ ਤਾਂ ਮੈਟਰੋ ਦੀ ਕੰਸਟਰਕਸ਼ਨ ਜਿਹੜੀ 15-20 ਸਾਲ ਬਹੁਤ ਜ਼ਿਆਦਾ ਖੱਜਲ ਖੁਆਰ ਲੁਧਿਆਣਾ ਦਾ ਸੜਕਾਂ ਨੂੰ ਕਰ ਸਕਦੀ ਹੈ। ਇਸ ਕਰਕੇ ਲੁਧਿਆਣੇ ਦੇ ਵਿੱਚ ਮੈਟਰੋ ਦਾ ਵਿਰੋਧ ਵੀ ਕਈ ਲੋਕੀ ਕਰ ਰਹੇ ਨੇ ਕਿ ਮੈਟਰੋ ਲੁਧਿਆਣੇ ਦੇ ਵਿੱਚ ਨਾ ਲਿਆਂਦੀ ਜਾਵੇ, ਕਿਉਂਕਿ ਉਸ ਦੇ ਨਾਲ ਜੀਵਨ ਜਿਹੜਾ ਹੈ ਕਾਫੀ ਅਸਤ ਵਿਅਸਤ ਹੋ ਜਾਂਦਾ ਹੈ। ਸੋ ਇਦਾਂ ਦੀਆਂ ਬੱਸਾਂ ਦੀ ਸਪੋਰਟ ਜਿਹੜੀ ਹੈ ਲੋਕਾਂ ਨੇ ਕੀਤੀ ਹੈ ਤੇ ਇਹ ਬੱਸਾਂ ਨੇ ਜਿਹੜੀਆਂ ਉਮੀਦ ਕਰਦੇ ਆ ਛੇਤੀ ਚੱਲ ਪੈਣਗੀਆਂ ਤੇ ਲੁਧਿਆਣਾ ਦੇ ਵਿੱਚ ਆਵਾਜਾਈ ਨੂੰ ਸੌਖਾ ਕਰਨਗੀਆਂ। Ludhiana Post ਲਈ ਮਨੀਤ ਸਿੰਘ, ਧੰਨਵਾਦ।